ਜਗ੍ਹਾ ਕਲਗੀ ਸਜਾਈ, ਗਿੱਠ ਨਾਲ ਛਾਤੀ ਬਣਨ ਲੱਗੇ। ਕਹਿਣ ਲੱਗੇ, ਠੀਕ ਹੈ, ਐਨੀ ਕੁ ਜਗ੍ਹਾ ਦੇ ਵਿੱਚ ਦੁਸ਼ਮਣ ਦੇ ਬਥੇਰੇ ਤੀਰ ਸਮਾ ਜਾਣਗੇ। ਬੇਟਾ, ਤੇਰੇ ਖੜਗਧਾਰੀ ਪੜਦਾਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਤੇਰੇ ਤੇਗ ਦੇ ਧਨੀ ਦਾਦਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਵਰਗਾਂ ਦੇ ਵਿੱਚ ਬੈਠੇ ਤੇਰੀ ਤਲਵਾਰ ਦੇ ਜੋਹਰ ਵੇਖਣ ਵਾਸਤੇ ਉਤਾਵਲੇ ਹੋ ਰਹੇ ਨੇ। ਜੰਗ ਦੇ ਮੈਦਾਨ ਵਿੱਚ ਜਾ ਕੇ ਦਾਦੇ ਅਤੇ ਪੜਦਾਦੇ ਦੀਆਂ ਰੀਝਾਂ ਪੂਰੀਆਂ ਕਰੋ। ਅੰਤਮ ਵੇਲੇ ਇੱਕ ਸ਼ਬਦ ਕਿਹਾ, ਤੁਮ ਹੀ ਹੋ ਸਿੱਖ ਪੰਥ ਕੇ ਬੇੜੇ ਕੇ ਖਵਈਆ, ਸਰ ਭੇਂਟ ਕਰੋ ਜਾਂ ਚੱਲੇ ਧਰਮ ਕੀ ਨਈਆ, ਲੈ ਦੇ ਕੇ ਤੁਮ ਹੀ ਥੇ ਮੇਰੇ ਗੁਲਸ਼ਨ ਕੇ ਬਕਈਆ, अब जाओ ਰਾਹ ਤੱਕਤੇ हैं खुर्द में भैया। बेटा, मुझे ख्वाहिश है तुझे तेग चलाते हुए देखूं, आंख से तुझे बरछी खाते हुए देखूं। ਸੁਣੋ ਪਿਆਰ ਦੇ ਨਾਲ ਜੰਗ ਨੂੰ ਤੋਰਨ ਵੇਲੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਛੋਟੇ ਸਾਹਿਬਜ਼ਾਦੇ ਚੌਦਾਂ ਕੁ ਸਾਲ ਲਾਡਲੇ ਦੇ ਲਾਡਲੇ ਛਿੰਦੇ ਨੂੰ ਜੋ ਕੁਝ ਕਹਿ ਰਹੇ ਨੇ, ਅੱਗੋਂ ਜੁਝਾਰ ਸਿੰਘ ਕੀ ਕਹਿ ਰਿਹਾ, ਸਵਾਲ ਜਵਾਬ ਉੱਤਰ ਪ੍ਰਸ਼ਨ ਪ੍ਰੇਮ ਤੇ ਪਿਆਰ ਦੇ ਨਾਲ ਇਹਨੂੰ ਸਰਵਣ ਕਰੋ।
ਵੀਰ ਵੱਡਾ ਰਣ ਚ ਸ਼ਹੀਦੀ ਪਾ ਗਿਆ, ਆਪਣੀ ਜਵਾਨੀ ਧਰਮ ਤੋਂ ਲਾ ਗਿਆ। ਵੀਰ ਵੱਡਾ ਰਣ ਚ ਸ਼ਹੀਦੀ ਪਾ ਗਿਆ, ਆਪਣੀ ਜਵਾਨੀ ਧਰਮ ਤੋਂ ਲਾ ਗਿਆ। ਵਾਰੀ ਆਹੀ ਮੇਰੀ ਦੇਰ ਨਾ ਲਗਾਵਾਂ ਮੈਂ, ਵਾਰੀ ਆਹੀ ਮੇਰੀ ਦੇਰ ਨਾ ਲਗਾਵਾਂ ਮੈਂ, ਆਖਿਆ ਜੁਝਾਰ ਮੰਗੇ ਲੈਣ ਜਾਵਾਂ ਮੈਂ, ਆਖਿਆ ਜੁਝਾਰ ਮੰਗੇ ਲੈਣ ਜਾਵਾਂ ਮੈਂ। ਵੇਖਿਆ ਅਜੀਤ ਸਿੰਘ ਕਿੰਜ ਲੜਿਆ, ਵਾਂਗ ਹੈ ਹਨੇਰੀ ਰਣ ਵਿੱਚ ਵੜਿਆ। ਵੇਖਿਆ ਅਜੀਤ ਸਿੰਘ ਕਿੰਜ ਲੜਿਆ, ਵਾਂਗ ਹੈ ਹਨੇਰੀ ਰਣ ਵਿੱਚ ਵੜਿਆ। ਜੂਝ ਮਰਮੇ ਦਾ ਹੱਥੀਂ ਕਰਾਂ ਤਿਆਰ ਮੈਂ, ਜੂਝ ਮਰਮੇ ਦਾ ਹੱਥੀਂ ਕਰਾਂ ਤਿਆਰ ਮੈਂ, ਤਾਂ ਹੀ ਤੇਰਾ ਨਾਮ ਰੱਖਿਆ ਜੁਝਾਰ ਮੈਂ, ਤਾਂ ਹੀ ਤੇਰਾ ਨਾਮ ਰੱਖਿਆ ਜੁਝਾਰ ਮੈਂ।
ਬਦਲਾ ਮੈਂ ਲਊ ਜਾ ਕੇ ਵੱਡੇ ਵੀਰ ਦਾ, ਜ਼ਾਲਮਾਂ ਦੇ ਹਿੱਕ ਵੇਖੀ ਕਿਵੇਂ ਚੀਰਦਾ। ਬਦਲਾ ਮੈਂ ਲਊ ਜਾ ਕੇ ਵੱਡੇ ਵੀਰ ਦਾ, ਜ਼ਾਲਮਾਂ ਦੇ ਹਿੱਕ ਵੇਖੀ ਕਿਵੇਂ ਚੀਰਦਾ। ਇੱਕੀ ਦਾ ਨੀ ਹੁੰਦਾ ਇੱਕ ਕਾਲੀ ਪਾਵਾਂ ਮੈਂ, ਇੱਕੀ ਦਾ ਨੀ ਹੁੰਦਾ ਇੱਕ ਕਾਲੀ ਪਾਵਾਂ ਮੈਂ। ਆਖਿਆ ਜੁਝਾਰ ਮੰਗੇ ਰਣ ਜਾਵਾਂ ਮੈਂ, ਆਖਿਆ ਜੁਝਾਰ ਮੰਗੇ ਰਣ ਜਾਵਾਂ ਮੈਂ।
ਜ਼ਾਲਮਾਂ ਦੇ ਮੂੰਹ ਮੋੜ ਤੇ ਅਜੀਤ ਸੀ, ਅੰਤ ਮੈਂ ਬੁਲਾਈ ਫਤਿਹ ਗਿਆ ਜੀਤ ਸੀ। ਜ਼ਾਲਮਾਂ ਦੇ ਮੂੰਹ ਮੋੜ ਤੇ ਅਜੀਤ ਸੀ, ਅੰਤ ਮੈਂ ਬੁਲਾਈ ਫਤਿਹ ਗਿਆ ਜੀਤ ਸੀ। ਲਾੜੀ ਮੌਤ ਮਾਰਾਂ ਦੇਵਾਂ ਹਥਿਆਰ ਮੈਂ, ਲਾੜੀ ਮੌਤ ਮਾਰਾਂ ਦੇਵਾਂ ਹਥਿਆਰ ਮੈਂ, ਤਾਈ ਤੇਰਾ ਨਾਮ ਰੱਖਿਆ ਜੁਝਾਰ ਮੈਂ, ਤਾਈ ਤੇਰਾ ਨਾਮ ਰੱਖਿਆ ਜੁਝਾਰ ਮੈਂ।
ਜ਼ਾਲਮਾਂ ਦੇ ਲਈ ਬਣੂਗਾ ਭੁਚਾਲ ਮੈਂ, ਰਣ ਵਿੱਚ ਜਾਊਂ ਜਦੋਂ ਤੇਰਾ ਲਾਲ ਮੈਂ। ਜ਼ਾਲਮਾਂ ਦੇ ਲਈ ਬਣੂਗਾ ਭੁਚਾਲ ਮੈਂ, ਰਣ ਵਿੱਚ ਜਾਊਂ ਜਦੋਂ ਤੇਰਾ ਲਾਲ ਮੈਂ। ਕੀਮਤੀ ਵਕਤ ਹੱਥੋਂ ਨਾ ਗਵਾਵਾਂ ਮੈਂ, ਕੀਮਤੀ ਵਕਤ ਹੱਥੋਂ ਨਾ ਗਵਾਵਾਂ ਮੈਂ। ਆਖਿਆ ਜੁਝਾਰ ਮੰਗੇ ਰਣ ਜਾਵਾਂ ਮੈਂ, ਆਖਿਆ ਜੁਝਾਰ ਮੰਗੇ ਰਣ ਜਾਵਾਂ ਮੈਂ।
ਮਨ ਦੀ ਮੁਰਾਦ ਮੇਰੀ ਪੂਰੀ ਕਰ ਤੂੰ, ਜੱਗ ਤੇ ਮੈਦਾਨ ਲਾੜੀ ਮੌਤ ਵਾਰ ਤੂੰ। ਮਨ ਦੀ ਮੁਰਾਦ ਮੇਰੀ ਪੂਰੀ ਕਰ ਤੂੰ, ਜੱਗ ਤੇ ਮੈਦਾਨ ਲਾੜੀ ਮੌਤ ਵਾਰ ਤੂੰ। ਵਾਰਸ ਜਗਾ ਸੁੱਤਾ ਸੰਸਾਰ ਮੈਂ, ਵਾਰਸ ਜਗਾ ਸੁੱਤਾ ਸੰਸਾਰ ਮੈਂ, ਤਾਈ ਤੇਰਾ ਨਾਮ ਰੱਖਿਆ ਜੁਝਾਰ ਮੈਂ।
ਆਖਿਆ ਜੁਝਾਰ ਮੰਗੇ ਰਣ ਜਾਵਾਂ ਮੈਂ,
ਤਾਈ ਤੇਰਾ ਨਾਮ ਰੱਖਿਆ ਜੁਝਾਰ ਮੈਂ।
ਪੁੱਤਰਾਂ ਵਾਲੇ ਜੱਗ ਤੋਂ ਪੁੱਤ ਮੇਵਾ ਹੁੰਦਾ।